ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਵਿਚਾਰ ਕਰਨੀ ਹੈ, ਰਾਤ ਨੂੰ ਬੱਚਿਆਂ ਨੂੰ ਡਰ ਜਾਂ ਦਬਾਅ ਪੈਂਦਾ ਹੈ ਤਾਂ ਆਹ ਪਾਠ ਕਰੋ ਇਸ ਮਰਿਆਦਾ ਦੇ ਨਾਲ। ਕਿਹੜਾ ਪਾਠ ਹੈ ਜਿਸ ਦੇ ਨਾਲ ਰਾਤ ਨੂੰ ਡਰ ਨਹੀਂ ਲੱਗਦਾ, ਦਬਾਅ ਨਹੀਂ ਪੈਂਦਾ? ਸੰਗਤਾਂ ਦੇ ਮੈਸੇਜ ਵੀ ਆਏ ਸਨ WhatsApp ਤੇ ਕਿ ਬੱਚੇ ਬਹੁਤ ਰਾਤ ਨੂੰ ਡਰਦੇ ਨੇ। ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਜਦੋਂ ਬਾਣੀ ਲਿਖਵਾ ਰਹੇ ਸਨ, ਉਹਨਾਂ ਦੇ ਕੋਲ ਇੱਕ ਸੁਦਾਗਰ ਆਇਆ ਸੀ, ਵਪਾਰੀ, ਵਪਾਰ ਕਰਨ ਵਾਲਾ, ਤੇ ਕਹਿਣ ਲੱਗਾ, ਮਹਾਰਾਜ ਜੀ, ਵਪਾਰੀ ਹਾਂ, ਵਪਾਰ ਕਰਦੇ ਹਾਂ ਤੇ ਧਨ ਦੌਲਤ ਹੁੰਦਾ ਹੈ, ਰਾਤ ਨੂੰ ਚੋਰ ਉਚੱਕਿਆਂ ਦਾ ਡਰ ਰਹਿੰਦਾ ਕਿਤੇ ਚੁਰਾ ਕੇ ਨਾ ਲੈ ਜਾਣ, ਤੇ ਸਾਨੂੰ ਕੋਈ ਇਹੋ ਜਿਹਾ ਮੰਤਰ ਦਿਓ ਕਿ ਚੋਰ ਉਚੱਕਿਆਂ ਦਾ ਸਾਡੇ ਤੋਂ ਜਿਹੜਾ ਡਰ ਹੈ ਉਹ ਖਤਮ ਹੋ ਜਾਵੇ। ਸਤਿਗੁਰੂ ਜੀ ਨੇ ਫਿਰ ਪੰਜ ਸ਼ਬਦ ਦਿੱਤੇ ਸਨ ਸੰਗਤ ਜੀ ਉਸ ਸੁਦਾਗਰ ਨੂੰ। ਪੰਜ ਸ਼ਬਦ ਕਿਹੜੇ ਨੇ? ਤੇ ਚਾਰ ਸ਼ਬਦ ਰੱਖਿਆ ਦੇ ਸ਼ਬਦ ਨੇ, ਚਾਰ ਸ਼ਬਦ ਮਿਲਾ ਕੇ ਪੰਜ ਤੇ ਨੌ ਸ਼ਬਦਾਂ ਦਾ ਜਾਪ ਕਰਨਾ ਹੈ, ਰਾਤ ਨੂੰ ਸੌਣ ਲੱਗਿਆਂ ਕਰਨਾ ਹੈ। ਜਦੋਂ ਤੁਸੀਂ ਨੌ ਸ਼ਬਦਾਂ ਦਾ ਜਾਪ ਕਰਕੇ ਸੌਂਵੋਗੇ, ਨਾ ਤੁਹਾਨੂੰ ਡਰ ਲੱਗੇਗਾ, ਨਾ ਦਬਾਅ ਪਵੇਗਾ, ਭਾਵੇਂ ਬੱਚਾ ਹੈ ਭਾਵੇਂ ਕੋਈ ਵੱਡਾ ਹੈ। ਪਰ ਕਰਨਾ ਕਿਹੜੀ ਮਰਿਆਦਾ ਦੇ ਨਾਲ ਹੈ, ਅੱਜ ਆਪਾਂ ਸਰਵਣ ਕਰਨਾ ਹੈ। ਕਿਉਂਕਿ ਅੱਜ ਕੱਲ੍ਹ ਕੀ ਹਾਲਾਤ ਨੇ, ਜੇ ਬੱਚਾ ਡਰਦਾ ਹੈ ਤੇ ਚੱਲ ਸਿਆਣਿਆਂ ਦੇ ਕੋਲ ਜਾ ਕੇ ਧਾਗੇ ਤਵੀਤ ਆਪਾਂ ਗੁੱਟਾਂ ਦੇ ਨਾਲ, ਗਿੱਟਿਆਂ ਦੇ ਨਾਲ ਬਣਾ ਆਉਣੇ ਆ ਜਾਂ ਗਲਾਂ ਵਿੱਚ ਰੱਖਾਂ ਪਵਾ ਆਉਣੇ ਆ। ਬਿਲਕੁਲ ਗਲਤ ਗੱਲ ਹੈ ਸੰਗਤ ਜੀ। ਜਦੋਂ ਆਪਣੇ ਕੋਲ ਐਡਾ ਵੱਡਾ ਖਜ਼ਾਨਾ ਹੈ ਗੁਰਬਾਣੀ ਦਾ, ਨਾ ਆਪਾਂ ਪੜ੍ਹਦੇ ਆ ਨਾ ਵਿਚਾਰਦੇ ਆ। ਰੱਖ ਧਾਗਾ ਨਹੀਂ ਪਾਉਣਾ ਕੋਈ ਵੀ। ਗੁਰਬਾਣੀ ਦੇ ਵਿੱਚ 9 ਸ਼ਬਦ ਕਿਹੜੇ ਨੇ ਜਿਨ੍ਹਾਂ ਦਾ ਰਾਤ ਨੂੰ ਜਾਪ ਕਰਕੇ ਸੌਣਾ ਤੇ ਕਿਵੇਂ ਕਰਨਾ ਜਾਪ? ਤੁਸੀਂ ਲਿਖਿਆ ਵੇਖ ਰਹੇ ਹੋ, ਮਰਿਆਦਾ ਕੀ ਹੈ? ਪਹਿਲਾ ਚਾਰ ਸ਼ਬਦ ਨੇ ਰੱਖਿਆ ਦੇ, ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ, ਤਾਤੀ ਵਾਉ ਨ ਲੱਗੇ। ਇਸ ਤਰ੍ਹਾਂ ਇਹ ਚਾਰ ਸ਼ਬਦ ਆਉਂਦੇ ਨੇ। ਚਾਰ ਸ਼ਬਦਾਂ ਦਾ ਜਾਪ ਕਰਨਾ। ਉਸ ਤੋਂ ਉਪਰੰਤ ਕੀਰਤਨ ਸੋਹਿਲੇ ਦੇ ਪੰਜ ਸ਼ਬਦ ਨੇ ਜਿਹੜੇ, ਜੈ ਘਰ ਕੀਰਤ ਆਖੀਐ, ਕਰਤੇ ਕਾ ਹੋਏ ਵਿਚਾਰੋ। ਇਹਨਾਂ ਨੌਵਾਂ ਸ਼ਬਦਾਂ ਦਾ ਤੁਸੀਂ ਜਾਪ ਕਰਨਾ। ਕਦੋਂ ਕਰਨਾ ਹੈ? ਜਦੋਂ ਰਾਤ ਨੂੰ ਸੌਣ ਲੱਗਿਆਂ।
ਕਿ ਪਤਾ ਹੈ ਕਿ ਹੁਣ ਇਸ ਤੋਂ ਬਾਅਦ ਮੈਂ ਕੋਈ ਕੰਮ ਨਹੀਂ ਕਰਨਾ, ਨਾ ਮੋਬਾਈਲ ਵੇਖਣਾ, ਨਾ ਕੋਈ ਕੰਮ ਕਰਨਾ, ਮੈਂ ਸਿਰਫ ਸੌਣਾ ਹੀ ਹੈ। ਆਪਣੇ ਆਸਣ ਤੇ ਬੈਠ ਕੇ ਸਰਾਣੇ ਵੱਲ ਮੂੰਹ ਕਰਕੇ ਚੌਂਕੜਾ ਮਾਰ ਕੇ ਪਾਠ ਕਰਨਾ। 9 ਸ਼ਬਦਾਂ ਦਾ ਰੱਖਿਆ ਦੇ ਸ਼ਬਦ ਵੀ ਪੜ੍ਹਨੇ ਨੇ, ਸੋਹਿਲਾ ਸਾਹਿਬ ਬਾਣੀ ਵੀ ਪੜ੍ਹਨੀ ਹੈ। ਆਪਾਂ ਕੱਲਾ ਸੋਹਿਲਾ ਸਾਹਿਬ ਬਾਣੀ ਦਾ ਜਾਪ ਕਰਦੇ ਹਾਂ, ਪਰ ਰੱਖਿਆ ਦੇ ਸ਼ਬਦ ਨਹੀਂ ਪੜ੍ਹਦੇ। ਪਰ ਕਈ ਸੰਗਤਾਂ ਤੇ ਇਹ ਵੀ ਕਰਦੀਆਂ ਨੇ ਕਿ ਰਹਿਰਾਸ ਦੇ ਨਾਲ ਹੀ ਪਾਠ ਕਰ ਲੈਂਦੀਆਂ ਸੋਹਿਲਾ ਸਾਹਿਬ ਦਾ। ਸੰਗਤ ਜੀ, ਸੋਹਿਲਾ ਸਾਹਿਬ ਦਾ ਬਾਣੀ ਦਾ ਜਾਪ ਉਦੋਂ ਕਰਨਾ ਜਦੋਂ ਆਪਾਂ ਸੌਣਾ ਹੈ। ਉਸ ਤੋਂ ਬਾਅਦ ਕੋਈ ਮੋਬਾਈਲ ਨਹੀਂ ਵੇਖਣਾ, ਕੋਈ ਗੱਲਬਾਤ ਨਹੀਂ ਕਰਨੀ, ਸਿਰਫ ਪਾਠ ਕਰਕੇ ਅਰਦਾਸ ਬੇਨਤੀ ਕਰਕੇ ਸੌ ਜਾਣਾ। ਕਦੇ ਵੀ ਡਰ ਨਹੀਂ ਲੱਗੇਗਾ, ਕਦੇ ਦਬਾਅ ਨਹੀਂ ਪਵੇਗਾ, ਕਦੇ ਸੁਪਨੇ ਨਹੀਂ ਆਉਣਗੇ। ਪਰ ਆਪਣੀ ਆਦਤ ਕੀ ਬਣ ਚੁੱਕੀ ਹੈ, ਆਪਾਂ ਕਿਰਸੋਲਾ ਪਾਠ ਕਰਕੇ ਉਸ ਤੋਂ ਬਾਅਦ 12 ਵਜੇ, ਰਾਤ ਦੇ 12 ਵਜੇ ਤੱਕ ਮੋਬਾਈਲ ਵੇਖਦੇ ਰਹਿੰਦੇ ਹਾਂ। ਫਿਰ ਰਾਤ ਨੂੰ ਸੁਪਨੇ ਵੀ ਆਉਂਦੇ ਆ, ਡਰ ਵੀ ਆਉਂਦਾ ਹੈ। ਇਸ ਕਰਕੇ ਧਿਆਨ ਰੱਖਣਾ, ਸੌਣ ਲੱਗਿਆਂ ਜਦੋਂ ਪਤਾ ਕਿ ਮੈਂ ਹੁਣ 9 ਵੱਜ ਗਏ ਨੇ, 10 ਵੱਜ ਗਏ ਨੇ ਜਾਂ 11 ਵੱਜ ਗਏ, ਸੌਣਾ ਹੈ, ਉਸ ਵੇਲੇ ਆਪਣੇ ਆਸਣ ਤੇ ਜਿੱਥੇ ਸੌਣਾ ਹੈ ਉੱਥੇ ਬੈਠ ਕੇ ਸਰਾਣੇ ਵੱਲ ਮੂੰਹ ਕਰਨਾ ਹੈ, ਪੈਂਦ ਵੱਲ ਮੂੰਹ ਕਰਕੇ ਪਾਠ ਨਹੀਂ ਕਰਨਾ, ਸਰਾਣੇ ਵੱਲ ਮੂੰਹ ਕਰਕੇ ਪਾਠ ਕਰਨਾ ਹੈ। 9 ਸ਼ਬਦਾਂ ਦਾ ਪਾਠ ਕਰਨਾ। ਰੱਖਿਆ ਦੇ ਸ਼ਬਦ ਗੁਟਕਾ ਸਾਹਿਬ ਦੇ ਵਿੱਚ ਲਿਖੇ ਹੋਏ ਨੇ, ਜਿੱਥੇ ਕਿਰਸੋਲਾ ਲਿਖਿਆ ਉਹਦੇ ਬੈਕ ਸਾਈਡ ਪਹਿਲਾਂ ਰੱਖਿਆ ਦੇ ਸ਼ਬਦ ਆਉਣਗੇ, ਫਿਰ ਸੋਹਿਲਾ ਬਾਣੀ ਦਾ ਪਾਠ ਆਵੇਗਾ। 4 ਸ਼ਬਦ ਉਹ ਨੇ, ਰੱਖਿਆ ਦੇ ਸ਼ਬਦ, ਗੁਰ ਕਾ ਸ਼ਬਦ ਰਖਵਾਰੇ, ਤੇ ਅੱਗੇ ਸੋਹਿਲਾ ਸਾਹਿਬ ਬਾਣੀ ਦਾ ਪਾਠ ਕਰਨਾ। ਪਾਠ ਕਰਕੇ ਅਰਦਾਸ ਕਰਕੇ ਸੌਂ ਜਾਓ, ਕਦੇ ਵੀ ਦਬਾਅ ਨਹੀਂ ਪਵੇਗਾ, ਕਦੇ ਵੀ ਸੁਪਨੇ ਨਹੀਂ ਆਉਣਗੇ। ਪਰ ਆਪਣੀ ਮਰਿਆਦਾ ਕੀ ਹੁੰਦੀ ਏ, ਆਪਾਂ ਵੱਖਰੀ ਮਰਿਆਦਾ ਚਲਾ ਲਈਏ। ਰਹਿਰਾਸ ਜਦੋਂ ਕਰਦੇ ਆਪਾਂ 6-7 ਵਜੇ ਸੰਧਿਆ ਦੇ ਸਮੇਂ, ਉਦੋਂ ਹੀ ਸੋਹਿਲਾ ਬਾਣੀ ਦਾ ਪਾਠ ਕਰਕੇ ਆਪਾਂ ਅਰਦਾਸ ਕਰਕੇ ਸਮਾਪਤੀ ਕਰ ਦਿੰਦੇ ਹਾਂ। ਪਰ ਸੌਣਾ ਆਪਾਂ ਰਾਤ ਨੂੰ 10-11 ਵਜੇ ਹੁੰਦਾ। ਫਿਰ ਸੰਗਤ ਜੀ ਤਾਂ ਤੇ ਦਬਾਅ ਪੈਂਦਾ, ਤਾਂ ਹੀ ਸੁਪਨੇ ਆਉਂਦੇ, ਤਾਂ ਹੀ ਡਰ ਲੱਗਦਾ। ਇਸ ਕਰਕੇ ਜੇ ਬੱਚਿਆਂ ਨੂੰ ਡਰ ਲੱਗਦਾ, ਦਬਾਅ ਪੈਂਦਾ, ਤੇ ਇਹ ਪਾਠ ਜ਼ਰੂਰ ਕਰਨਾ ਹੈ, ਹਰੇਕ ਸਿੱਖ ਨੇ ਕਰਨਾ ਹੈ। ਬੱਚੇ ਨਹੀਂ ਕਰ ਸਕਦੇ, ਬੱਚਿਆਂ ਨੂੰ ਸੁਣਾਓ। ਅਵਲ ਤਾਂ ਬੱਚੇ ਨੂੰ ਸਿਖਾਓ। ਜੇ ਬੱਚੇ ਨਹੀਂ ਕਰਦੇ, ਛੋਟੇ ਬੱਚੇ ਨੇ, ਨਹੀਂ ਕਰ ਸਕਦੇ, ਤੇ ਵੱਡੇ ਆਪ ਕਰਕੇ ਉਹਨਾਂ ਨੂੰ ਸੁਣਾਉਣ, ਸੁਣਾ ਕੇ ਸਵਾ ਦੇਣ, ਕਦੇ ਵੀ ਸੁਪਨੇ ਨਹੀਂ ਆਉਣਗੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੰਗਤ ਜੀ, ਗੁਰਬਾਣੀ ਦੀ ਸੰਥਿਆ ਲੜੀਵਾਰ ਚੱਲ ਰਹੀ ਹੈ ਇਸੇ ਚੈਨਲ ਤੇ। ਰਾਤ ਨੂੰ 8:15 ਵਜੇ ਲਾਈਵ ਸੰਥਿਆ ਹੁੰਦੀ ਹੈ ਗੁਰਬਾਣੀ ਦੀ, ਤੇ ਭਾਈ ਗੁਰਦਾਸ ਦੀਆਂ ਵਾਰਾਂ ਵੀ ਸੰਥਿਆ ਚੱਲ ਰਹੀ ਹੈ, ਇਸੇ ਚੈਨਲ ਤੇ ਚੱਲ ਰਹੀ ਹੈ। ਆਪ ਪਲੇਲਿਸਟ ਵਿੱਚ ਜਾਓਗੇ, ਤੁਹਾਨੂੰ ਸਾਰੀ ਸੰਥਿਆ ਪ੍ਰਾਪਤ ਹੋ ਜਾਵੇਗੀ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।